ਪੂਰੇ ਇੰਡੀਆ ਦੇ ਵਿੱਚ ਕੱਲੀ ਇੱਕੋ ਹੀ ਇਹ ਜੈਜੋਂ ਦੇ ਵਿੱਚ ਇਹ ਜਗ੍ਹਾ ਜਿਹੜੀ ਇਹ ਚ- ਇਹ ਚੀਜ਼ ਬਣੀ ਹੈ ਨਾ।
ਇੱਕੋ ਹੀ ਇੱਕੋ ਤੇ ਇਹ ਇਹ ਹਾਂ, ਇਹ ਕੋਈ ਅੰਗ- ਅੰਗਰੇਜ਼ਾਂ ਦੇ ਟਾਈਮ ਦੇ ਕੋਲੇ ਵਾਲਾ, ਉਦੋਂ ਜਦੋਂ ਇੰਜਣ ਆਉਂਦਾ ਹੁੰਦਾ ਸੀ। ਇਹ ਭਾਜੀ ਇਹ ਨਾ ਜਿੱਦਾਂ ਇੱਥੇ ਟ੍ਰੇਨ ਦਾ ਡੱਬਾ ਆਉਂਦਾ ਸੀ, ਜਦੋਂ ਉਹਦਾ ਡਾਇਰੈਕਸ਼ਨ ਚੇਂਜ ਕਰਦੇ ਸੀ ਹਨਾ, ਇਤੋਂ ਨਾ ਇਕੱਲਾ ਹੀ ਬੰਦਾ ਇੱਦਾਂ ਚ ਘੁਮਾ ਦਿੰਦਾ ਹੁੰਦਾ ਸੀ ਟ੍ਰੇਨ ਪੂਰੀ।
ਅੱਛਾ ਜੀ। ਅੱਛਾ, ਸੋ ਇਸ ਅ, ਜੈਜੋਂ ਸਟੇਸ਼ਨ ਤੇ ਜੋ ਰੇਲਵੇ ਸਟੇਸ਼ਨ ਹੈ, ਉੱਥੇ ਇੱਕ ਧਰਮਸ਼ਾਲਾ ਵੀ ਬਣੀ ਹੋਈ ਹੈ। चेहरे पे खुशी आ गई, ट्रेन ट्रेन चलने का नाम लिया तो चेहरे पे एक खुशी की झलक दिखाई दे रही है। तो खाना बना रहे हो आज?
हाँ जी,
अच्छा।
आते हैं कभी कभी, नहीं तो राहगीर, ट्रेनें बंद है तो राहगीर कहाँ से आएंगे। हाँ जी।
ਅਸੀਂ ਇਹ ਚਾਹੁੰਦੇ ਹਾਂ ਕਿ ਇਸ ਸਟੇਸ਼ਨ ਦੀ ਫਿਰ ਡਿਵੈਲਪਮੈਂਟ ਹੋਵੇ।
ਹਾਂਜੀ ਸਰ, ਇਹ ਚਮਚੇ ਦਾ ਕੀ ਇਤਿਹਾਸ ਰਿਹਾ ਹੈ ਜੀ, ਕੀ ਇਹ ਬ- ਦੱਸੋ।
ਚਮਚਾ।
ਅ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. Railway ਵਿਭਾਗ ਤਰੱਕੀਆਂ ਦੀਆਂ ਰਾਹਾਂ ਤੇ, ਤੇ ਇਹ ਜਿਹੜੀਆਂ ਤਰੱਕੀਆਂ ਦੀਆਂ ਰਾਹਾਂ ਨੇ ਕਿੱਥੋਂ ਤੱਕ ਇਹ ਕਾਮਯਾਬ ਸਾਬਤ ਹੁੰਦੀਆਂ ਨੇ, ਤੁਹਾਨੂੰ ਦਿਖਾਉਂਦੇ ਹਾਂ। ਇਸ ਰੇਲਵੇ ਟਰੈਕ ਦੇ ਉੱਤੇ ਅਸੀਂ ਇਸ ਵੇਲੇ ਖੜ੍ਹੇ ਹਾਂ, ਕਿੱਥੋਂ ਤੱਕ ਇਹ ਟਰੈਕ ਜਾਂਦਾ ਤੇ ਕਿੱਥੋਂ ਤੱਕ ਟ੍ਰੇਨ ਇਸ ਟਰੈਕ ਦੇ ਉੱਤੇ ਚੱਲਦੀ ਹੈ। ਤੇ ਇਸ ਵੇਲੇ ਅਸੀਂ ਖੜ੍ਹੇ ਹਾਂ ਹੁਸ਼ਿਆਰਪੁਰ ਤੋਂ ਮਾਹਲਪੁਰ, ਮਾਹਲਪੁਰ ਤੋਂ ਕੁਝ ਕਿਲੋਮੀਟਰ ਦੂਰੀ ਤੇ ਸਥਿਤ ਹੈ ਕਸਬਾ ਜੈਜੋਂ। ਜੈਜੋਂ ਦੇ ਇੱਥੇ ਇੱਕ ਟ੍ਰੇਨ ਚੱਲਦੀ ਹੁੰਦੀ ਸੀ ਜੋ ਜਲੰਧਰ ਤੋਂ ਰਾਹੋਂ ਤੇ ਰਾਹੋਂ ਤੋਂ ਜੈਜੋਂ ਤੇ ਜੈਜੋਂ ਤੋਂ ਫਿਰ ਰਾਹੋਂ ਤੇ ਜਲੰਧਰ, ਜੋ ਟ੍ਰੇਨ ਇੱਕ ਕਰੋਨਾ ਦੇ ਦੌਰ ਦੇ ਵਿੱਚ ਬੰਦ ਹੋ ਗਈ। ਇਹੋ ਜਿਹਾ ਸਮਾਂ ਆਇਆ ਕਰੋਨਾ ਦਾ ਜਿੱਥੇ ਲੋਕਾਂ ਦੇ ਕਾਰੋਬਾਰ ਇਸ ਤਰ੍ਹਾਂ ਬੰਦ ਹੋਏ, ਲੋਕ ਅਰਸ਼ਾਂ ਤੋਂ ਫਰਸ਼ਾਂ ਤੇ ਆ ਗਏ ਤੇ ਉਸੇ ਦੌਰ ਦੇ ਵਿੱਚ ਹੀ ਰੇਲਵੇ ਵਿਭਾਗ ਨੂੰ ਵੀ ਇਹੋ ਜਿਹਾ ਘਾਟਾ ਪਿਆ ਕਿ ਇਹ ਟ੍ਰੇਨ ਬੰਦ ਕਰਨ ਲਈ ਮਜਬੂਰ ਹੋ ਗਏ, ਕਿਉਂਕਿ ਕਰੋਨਾ ਦੇ ਵਿੱਚ ਲੋਕਾਂ ਦਾ ਸਫ਼ਰ ਕਰਨਾ ਬੰਦ ਹੋ ਚੁੱਕਾ ਸੀ ਤੇ ਰੇਲਵੇ ਵਿਭਾਗ ਵੀ ਘਾਟੇ ਵਿੱਚ ਜਾ ਰਿਹਾ ਸੀ। ਤੇ ਇੱਥੋਂ ਦੇ ਹਾਲਾਤ ਜੋ ਤੁਹਾਨੂੰ ਦਿਖਾਉਂਦੇ ਆ ਕਿ ਇਹ ਖੰਡਰ ਬਣ ਚੁੱਕਿਆ ਰੇਲਵੇ ਸਟੇਸ਼ਨ ਜੋ ਹੈ, ਅੱਜ ਵੀ ਟ੍ਰੇਨ ਦੀ ਉਡੀਕ ਦੇ ਵਿੱਚ ਬੈਠਾ ਹੋਇਆ। ਲੋਕ ਇੱਥੋਂ ਦੇ ਜੋ ਆਲੇ ਦੁਆਲੇ ਪਿੰਡਾਂ ਦੇ ਨੇ, ਜੋ ਉਸੇ ਟ੍ਰੇਨ ਦੀ ਉਡੀਕ ਦੇ ਵਿੱਚ ਬੈਠੇ ਹੁੰਦੇ ਨੇ ਤੇ ਇੱਕ ਰਾਹ ਉਸਦੀ ਵੇਖ ਰਹੇ ਹੁੰਦੇ ਨੇ ਕਿ ਕਦੋਂ ਟ੍ਰੇਨ ਆਏਗੀ ਤੇ ਆਪਣੀਆਂ ਮੰਜ਼ਿਲਾਂ ਤੱਕ ਇਸ ਟ੍ਰੇਨ ਦਾ ਸਫ਼ਰ ਕਰ ਸਕਦੇ ਨੇ। ਟ੍ਰੇਨ ਆਵੇ ਜਾਂ ਨਾ ਆਵੇ, ਪਰ ਲੋਕ ਇਸ ਜੋ ਰੇਲਵੇ ਟਰੈਕ ਹੈ ਇੱਥੇ ਆਪਣੇ ਪਸ਼ੂ ਬੰਨਣ ਦੇ ਵਿੱਚ ਮਸ਼ਰੂਫ ਰਹਿੰਦੇ ਨੇ। ਇੱਥੇ ਪਸ਼ੂ ਬੰਨੇ ਜਾ ਰਹੇ ਨੇ, ਜਿਹੜੇ ਆ ਕੜੇ ਲੱਗੇ ਹੋਏ ਨੇ ਰੇਲਵੇ ਲਾਈਨ ਦੇ ਉੱਤੇ, ਇਸ ਦੇ ਨਾਲ ਪਸ਼ੂ ਬੰਨੇ ਜਾ ਰਹੇ ਨੇ। ਇਸ ਰੇਲਵੇ ਸਟੇਸ਼ਨ ਉੱਤੇ ਜਿਹੜੀਆਂ ਕਮਰਿਆਂ ਦੇ ਅੰਦਰ ਮਸ਼ੀਨਾਂ ਲੱਗੀਆਂ ਹੋਈਆਂ ਨੇ ਜੋ ਸਿਗਨਲ ਪ੍ਰੋਵਾਈਡ ਕਰਦੀਆਂ ਨੇ, ਉਹ ਮਸ਼ੀਨਾਂ ਲਗਾਤਾਰ ਚੱਲ ਰਹੀਆਂ ਨੇ, ਜੋ ਸਾਡੇ ਤੁਸੀਂ ਕੈਮਰੇ ਰਾਹੀਂ ਦੇਖ ਸਕਦੇ ਹੋ। ਤੇ ਇਸ ਦੇ ਨਾਲ ਨਾਲ ਦੱਸ ਦਈਏ ਕਿ ਇੱਥੇ ਇੱਕ ਜਨਰੇਟਰ ਜੋ ਲੱਗਾ ਹੋਇਆ ਉਹ ਵੀ ਮੌਜੂਦ ਹੈ। ਲਗਭਗ ਕਰੋਨਾ ਤੋਂ ਬਾਅਦ ਇਸ ਤਰ੍ਹਾਂ ਦਾ ਜਿਹੜਾ ਦੌਰ ਆਇਆ ਸੀ, ਸਾਰੇ ਕਾਰੋਬਾਰ ਬੰਦ ਹੋ ਗਏ ਤੇ ਇਹ ਸਟੇਸ਼ਨ ਜੋ ਕਿ ਇੱਕ ਕਾਫੀ ਪੁਰਾਣਾ ਬਣਿਆ ਹੋਇਆ ਤੇ ਇਹ ਹੈਂਡਲ ਜਿਹੜਾ ਹੁਣ ਦਿਖਾ ਰਹੇ ਆ, ਇੱਥੋਂ ਫਾਟਕ ਜੋ ਚੁੱਕੇ ਜਾਂਦੇ ਨੇ, ਇੱਥੇ ਲੋਕ ਲਾਇਆ ਜਾਂਦਾ ਤੇ ਉਹ ਵੀ ਉਹਨਾਂ ਹੱਥਾਂ ਦੀ ਵੇਟ ਕਰ ਰਹੇ ਆ ਜਿਹੜੇ ਹੱਥਾਂ ਨਾਲ ਇਹਨੂੰ ਖਿੱਚਿਆ ਜਾਂਦਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਨੇਮ ਪਲੇਟ ਵੀ ਲੱਗੀ ਹੋਈ ਹੈ, ਕਾਰਿਆ ਪਰ ਕਰਮਚਾਰੀ ਸੰਤੋਸ਼ ਕੁਮਾਰ ਸਟੇਸ਼ਨ ਮਾਸਟਰ। ਤਾਂ ਉਹਦੇ ਨਾਲ ਹੀ ਇੱਕ ਮਸ਼ੀਨ ਵੀ ਲੱਗੀ ਹੈ ਜੋ ਸਿਗਨਲ ਪ੍ਰੋਵਾਈਡ ਕਰਦੀ ਹੈ, ਉੱਤੇ ਨੰਬਰਿੰਗ ਵੀ ਚੱਲ ਰਹੀ ਹੈ ਤੇ ਕੰਟੀਨਿਊਸਲੀ ਚੱਲ ਰਹੀ ਹੈ। ਤੇ ਇਹ ਸਾਰੀਆਂ ਮਸ਼ੀਨਾਂ ਚਲਾਉਣ ਦਾ ਕੀ ਮਕਸਦ ਹੈ? ਜਦੋਂ ਟ੍ਰੇਨ ਨਹੀਂ ਆ ਰਹੀ, ਲੋਕ ਉਸ ਦੀ ਉਡੀਕ ਦੇ ਵਿੱਚ ਬੈਠੇ ਨੇ, ਲਗਭਗ ਚਾਰ ਪੰਜ ਸਾਲ ਦੇ ਕਰੀਬ ਇਹ ਸਮਾਂ ਹੋ ਚੁੱਕਿਆ ਬੰਦ ਹੋਈ ਨੂੰ, ਤੇ ਫਿਰ ਵੀ ਇਹ ਸਾਰੀਆਂ ਮਸ਼ੀਨਾਂ ਕੰਟੀਨਿਊਸਲੀ ਚੱਲ ਰਹੀਆਂ ਨੇ। ਸੋ ਜੈਜੋਂ ਦੇ ਇਸ ਰੇਲਵੇ ਸਟੇਸ਼ਨ ਜੋ ਜਿਹੜਾ ਸਟੇਸ਼ਨ ਬੰਦ ਹੋ ਚੁੱਕਾ, ਤੇ ਇੱਥੇ ਇੱਕ ਚਾਹ ਦੀ ਦੁਕਾਨ ਵੀ ਹੈ, ਰਾਮ ਜੀ ਦੀ ਹੱਟੀ ਜੋ ਚੱਲ ਰਹੀ ਹੈ, ਤੇ ਇੱਕ ਇਹਨਾਂ ਦਾ ਕਾਰੋਬਾਰ ਚੱਲਿਆ ਹੋਇਆ ਸੀ ਰਾਹਗੀਰਾਂ ਦੇ ਸਿਰ ਤੇ। ਤੇ ਰਾਹਗੀਰ ਜਿਹੜੇ ਨੇ ਟ੍ਰੇਨ ਨਾ ਆਉਣ ਕਰਕੇ ਰਾਹਗੀਰ ਵੀ ਇੱਥੇ ਪਹੁੰਚਣੇ ਬੰਦ ਹੋ ਚੁੱਕੇ ਨੇ। ਤੇ ਇਸ ਰੇਲਵੇ ਲਾਈਨ ਨੂੰ ਦੁਬਾਰਾ ਰੇਲਵੇ ਨੂੰ ਦੁਬਾਰਾ ਚਲਾਉਣ ਵਾਸਤੇ ਇੱਕ ਮੰਗ ਕੀਤੀ ਜਾ ਰਹੀ ਹੈ। ਤੇ ਸਾਡੇ ਨਾਲ ਖੜੇ ਨੇ ਇੱਥੋਂ ਦੇ ਮਾਲਕ ਚਾਹ ਦੀ ਦੁਕਾਨ ਦੇ। ਹਾਂਜੀ, ਕੀ ਨਾਮ ਹੈ ਸਰ?
ਪਵਨ ਕੁਮਾਰ ਹੈ ਜੀ। ਤੇ
ਸਰ, ਇੱਕ ਜਾਣਕਾਰੀ ਦਿਓ ਕਿ ਜਿਹੜਾ ਸਟੇਸ਼ਨ ਇਹ ਬੰਦ ਹੋ ਚੁੱਕਿਆ, ਕਿੰਨਾ ਸਮਾਂ ਹੋ ਗਿਆ ਇਹਨੂੰ?
ਦੇਖੋ ਜੀ, ਇਹ ਲੋਕਡਾਊਨ ਦੇ ਬਾਅਦ ਬੰਦ ਹੋਇਆ। ਉੱਨੀ ਸੌ ਚੌਦਾਂ ਸਾਲ ਦੀ ਇਹ ਸਟੇਸ਼ਨ ਚੱਲਦਾ ਸੀ ਅੰਗਰੇਜ਼ਾਂ ਦੇ ਬਾਰੇ ਦਾ, ਜਿਹੜਾ ਸਾਡੇ ਲੋਕਾਂ ਨੂੰ ਬਹੁਤ ਫਾਇਦਾ ਸੀ। ਉੱਨੀ ਸੌ ਵੀਹ ਸੌ ਵੀਹ ਦੇ ਵਿੱਚ ਇਹ ਬੰਦ ਹੋਣ ਤੋਂ ਬਾਅਦ ਜਦ ਰੁਕਾਵਟਾਂ ਆ ਗਈਆਂ, ਮੁੜ ਕੇ ਦੁਬਾਰਾ ਗੱਡੀ ਨਹੀਂ ਚੱਲੀ। ਇਹ ਇਹਦੇ ਨਾਲ ਬੰਦ ਹੋਣ ਦੇ ਵਿੱਚ ਇੱਕ ਸੌ ਪੰਜ ਪਿੰਡਾਂ ਨੂੰ ਘਾਟਾ ਪਿਆ। ਇੱਕ ਸੌ ਪੰਜ ਪਿੰਡ ਹੈ ਜਿਹਦੇ ਲਿੰਕ ਕਿਸੇ ਲੱਗੇ। ਜਲੰਧਰ ਤੋਂ ਜੇਜੋਂ ਆਉਂਦੀ, ਬਾਇਆ ਰਾਹ ਹੋ ਕੇ ਆਉਂਦੀ ਸੀ, ਬੱਸਾਂ ਦਾ ਸਾਧਨ ਘੱਟ ਸੀ, ਲੋਕ ਇਹਦੇ ਪਰ ਡਿਪੈਂਡ ਸੀ। ਦਾਨ ਦੇ ਵਿੱਚ ਸਾਡਾ ਏਰੀਆ ਹਿਮਾਚਲ ਨਾਲ ਨਾਲ ਲੱਗਦਾ, ਉਹ ਸਾਰੇ ਲੋਕ ਪਰੇਸ਼ਾਨ ਹੈ, ਅਸੀਂ ਪਰੇਸ਼ਾਨ ਹੈ। ਅਸੀਂ ਮੰਗ ਕੀਤੀ ਸੀ ਡੀ ਆਰ ਐਮ ਸਾਹਿਬ ਨੂੰ, ਉਹਨਾਂ ਨੇ ਕਿਹਾ ਤਾਂ ਕੋਈ ਨਹੀਂ, ਦੇਖੀ ਜਾਵਾਂਗੇ। ਇੱਕ ਨਵੇਂ ਸ਼ਹਿਰ ਤੋਂ ਉਹਦੇ ਬਸਿਆਲਾ ਫਾਟਕ ਹੈ ਜਿਹੜਾ, ਉਹ ਪਿੱਛੇ ਵੋਟਾਂ ਵੀ ਨਹੀਂ ਪਾਈਆਂ ਉਹਨੇ, ਧੱਕੇ ਨਾਲ ਇੱਕ ਫਾਟਕ ਜਿਹੜਾ ਚਾਲੂ ਕਰ ਦਿੱਤਾ। ਗਵਰਨਮੈਂਟ ਕਹਿੰਦੀ ਆ ਵੀ ਬੱਸ ਉਹ ਬੰਦ ਫਾਟਕ ਉਠਾ ਦਿਓ, ਅਸੀਂ ਤੁਹਾਡੀ ਰੇਲ ਚਾਲੂ ਕਰ ਦੇਵਾਂਗੇ। ਨਵੇਂ ਸ਼ਹਿਰ ਤੱਕ ਆ ਰਹੀ ਆ, ਜੇਜੋਂ ਨਹੀਂ ਆ ਰਹੀ। ਹਾਂਜੀ।
ਤੇ ਟ੍ਰੇਨ ਜਿਹੜੀ ਇੱਥੇ ਪਹੁੰਚਦੀ ਸੀ ਕਿਹੜੇ ਕਿਹੜੇ ਸਮਾਂ ਕਿੰਨੇ ਇੱਕ ਇਹ ਦਿਨ ਦਿਹਾੜੀ ਦੇ ਇੱਕ ਦਿਨ ਦੇ ਵਿੱਚ ਕਿੰਨੀ ਵਾਰੀ ਆਉਂਦੀ ਸੀ?
ਇਹ ਦੇਖੋ ਜੀ, ਇਹ ਤਿੰਨ ਵਾਰੀ ਆਉਂਦੀ ਸੀ ਜੀ। ਸਵੇਰ ਨੂੰ ਦਸ ਵਜੇ ਆ ਕੇ ਸਵਾ ਦਸ ਮੁੜ ਜਾਣੀ, ਸ਼ਾਮ ਨੂੰ ਸਾਢੇ ਚਾਰ ਆਉਂਦੀ ਸੀ, ਪੰਜ ਵਜੇ ਮੁੜ ਜਾਂਦੀ, ਰਾਤ ਨੂੰ ਸਾਢੇ ਨੌ ਆ ਕੇ ਤਾਂ ਸਵੇਰ ਨੂੰ ਤੜਕੇ ਪੰਜ ਵਜੇ ਨਿਕਲਦੀ ਸੀ। ਤਿੰਨ ਸਮਾਂ ਰੇਲ ਦੇ ਸੀਗੇ ਜਿਹੜੇ ਕਿ ਹੁਣ ਬਸ ਏਦਾਂ ਹੀ ਪਿਆ। ਸਟੇਸ਼ਨ ਦਾ ਹਾਲ ਤੁਸੀਂ ਦੇਖ ਹੀ ਲਿਆ ਆ। ਕੋਈ ਸਵਾਰੀ ਆਉਂਦੀ ਆ, ਦੇਖਦੀ ਆ, ਪੁੱਛਦੀ, ਵਾਪਸ ਚੱਲ ਜਾਂਦੀ, ਹੋਰ ਕੋਈ ਨਹੀਂ ਸਾਧਨ ਹੁਣ ਹੋ ਰਿਹਾ।
ਅੱਛਾ, ਇੰਨੇ ਸਾਲ ਹੋ ਗਏ ਨੇ, ਅਜੇ ਵੀ ਸਵਾ- ਲੋਕ ਆਉਂਦੇ ਨੇ, ਸਵਾਰੀ ਆਉਂਦੀ ਹੈ?
ਨਹੀਂ, ਲੋਕ ਹੁਣ ਪੁੱਛਦੇ ਆ ਨਾ, ਜਿੱਦਾਂ ਆਏ ਜਿਹਨੂੰ ਨਹੀਂ ਪਤਾ ਹਿਮਾਚਲ ਤੋਂ ਆ ਰਿਹਾ, ਫਿਰ ਜਦੋਂ ਦੱਸੀਦਾ ਵੀ ਰੇਲ ਤਾਂ ਟ੍ਰੇਨ ਬੰਦ ਹੋ ਗਈ ਆ, ਫਿਰ ਉਦਾਸ ਜਿਹੇ ਹੋ ਕੇ ਵਾਪਸ ਹੋ ਜਾਂਦੇ ਆ। ਬਿਆਸ ਨੂੰ ਇੱਥੋਂ ਗੱਡੀ ਜਾਂਦੀ ਸੀ, ਅੰਮ੍ਰਿਤਸਰ ਨੂੰ ਇੱਥੋਂ ਗੱਡੀ ਲੱਗੀ ਹੋਈ ਸੀ, ਸਾਰੀਆਂ ਬੱਸ ਬੰਦ ਹੋ ਗਈਆਂ ਹੁਣ।
ਪਰ ਆਮ ਲੋਕਾਂ ਦੇ ਚਿਹਰੇ ਤੇ ਉਦਾਸੀ ਇੱਕ ਆ ਜਾਂਦੀ ਹੈ, ਤੁਹਾਡੇ ਚਿਹਰੇ ਤੇ ਇੱਕ ਉਦਾਸੀ ਆਈ ਹੋਈ ਹੈ। ਤੁਹਾਡਾ ਕਾਰੋਬਾਰ ਇੱਥੇ ਜਿਹੜੇ ਰਾਹਗੀਰ ਆਉਂਦੇ ਸੀ, ਲੋਕ ਆਉਂਦੇ ਸੀ ਸਫ਼ਰ ਕਰਨ ਲਈ, ਉਹਨਾਂ ਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ, ਤੇ ਕਿਵੇਂ ਇਸ ਚੀਜ਼ ਨੂੰ ਦੇਖਦੇ ਹੋ?
ਦੇਖੋ ਜੀ, ਹੁਣ ਤੁਹਾਨੂੰ ਪਤਾ ਹੀ ਹੈ, ਜਿਸ ਵੇਲੇ ਕਾਰੋਬਾਰ ਠੱਪ ਹੋ ਜਾਂਦਾ ਫਿਰ ਤਾਂ ਉਦਾਸੀ ਆਉਂਦੀ ਹੈ। ਸਾਨੂੰ ਚਹਿਲ ਪਹਿਲ ਹੁੰਦੀ ਸੀ, ਜਨਤਾ ਆਉਂਦੀ ਸੀ, ਜਨਤਾ ਜਾਂਦੀ ਸੀ। ਹੁਣ ਇੱਥੇ ਆਉਣਾ ਕਿਸੇ ਬੰਦੇ ਦਾ ਕੋਈ ਉੱਦਾਂ ਤਾਂ ਆ ਨਹੀਂ ਰਿਹਾ। ਰੇਲਵੇ ਸਟੇਸ਼ਨ ਦਾ ਮਤਲਬ ਜੇ ਰੇਲ ਚੱਲਦੀ ਤਾਂ ਸਟੇਸ਼ਨ ਹੈ, ਨਹੀਂ ਤਾਂ ਖਾਲੀ ਸਟੇਸ਼ਨ ਹੈ। ਸਟੇਸ਼ਨ 'ਤੇ ਕਿਸੇ ਨੇ ਆਉਣਾ ਨਹੀਂ ਹੈਗਾ। ਸਾਡੇ ਕਾਰੋਬਾਰ ਨੂੰ ਬਹੁਤ ਧੱਕਾ ਲੱਗਾ ਆ ਤੇ ਹੁਣ ਬਸ ਅਸੀਂ ਤਾਂ ਗੌਰਮੈਂਟ ਨੂੰ ਇਹ ਮੰਗ ਕਰਦੇ ਹਾਂ ਕਿ ਦੁਬਾਰਾ ਇਹਨੂੰ ਫਿਰ ਚਾਲੂ ਕੀਤਾ ਜਾਵੇ। ਹਾਂ,
ਤੇ ਇੱਥੇ ਜਿਹੜੇ ਮਸ਼ੀਨਾਂ ਲੱਗੀਆਂ ਨੇ, ਉਹ ਅਜੇ ਵੀ ਵਰਕਿੰਗ ਕਰ ਰਹੀਆਂ ਨੇ?
ਇਹ ਦੇਖੋ ਜੀ, ਇਹ ਇਲੈਕਟ੍ਰੋਨਿਕ ਕਰ ਰਹੇ ਆ ਕਹਿੰਦੇ, ਤੇ ਉਹਦੀਆਂ ਮਸ਼ੀਨਾਂ ਚੱਲ ਰਹੀਆਂ, ਸਾਰਾ ਬਿਜਲੀ ਦਾ ਹੋ ਗਿਆ ਆ।
ਹਾਂਜੀ
ਹੁਣ ਇਹ ਨਹੀਂ ਪਤਾ ਉਹ ਕਦ ਚਾਲੂ ਕਰ ਰਹੇ ਆ। ਪਲੇਟਫਾਰਮ ਉੱਚੇ ਕਰ ਰਹੇ ਆ, ਹਰੇਕ ਚੀਜ਼ ਸਹੂਲਤਾਂ ਦਿੱਤੀਆਂ ਆ। ਹੁਣ ਹੋ ਸਕਦਾ ਸਵੇਰ ਨੂੰ ਵੀ ਚੱਲ ਪਵੇ, ਪਰ ਗੌਰਮੈਂਟ ਇਹਦੇ ਬਾਰੇ ਕੋਈ ਧਿਆਨ ਨਹੀਂ ਕਰ ਰਹੀ, ਕਾਹਤੇ ਨਹੀਂ ਕਰ ਰਹੀ, ਇਹ ਹੁਣ ਉਹੀ ਜਾਣੇ ਜੀ ਕਿਆ। ਹਾਂਜੀ, ਜਿਹੜਾ ਕੰਮ ਧੰਦੇ ਰੇਲਵੇ ਵਰਕਰ ਆ ਸਭ ਇੱਥੋਂ ਚੱਕ ਲਏ ਆ, ਇੱਕ ਬੰਦਾ ਰਹਿੰਦਾ ਆ, ਨਹੀਂ ਤਾਂ ਇੱਥੇ ਚਾਲੀ ਪੰਜਾਹ ਵਰਕਰ ਕੰਮ ਕਰਦੇ ਸੀ ਰੇਲ ਦੇ, ਪਰਮਾਨੈਂਟ ਬੰਦੇ ਸੀ। ਹੁਣ ਉਹ ਹੈ ਨਹੀਂ, ਜਿਹੜੇ ਟ੍ਰੇਨ ਨਹੀਂ ਆਉਂਦੀ ਤਾਂ ਬੰਦੇ ਨਹੀਂ ਰੱਖੇ ਉਹਨੇ। ਇੱਦਾਂ ਦਾ ਸਿਸਟਮ ਹੋਇਆ ਜੀ। ਬਾਕੀ ਹੁਣ ਦੇਖੋ ਕਿੱਦਾਂ ਗੱਲਬਾਤ ਬਣਦੀ। ਤੁਸੀਂ ਤੁਸੀਂ ਸਾਡੀ ਮੰਗ ਉੱਪਰ ਤੱਕ ਪਹੁੰਚਾਓ ਕਿ ਰੇਲ ਨੂੰ ਛੇਤੀ ਤੋਂ ਛੇਤੀ ਚਾਲੂ ਕੀਤਾ ਜਾਵੇ ਤੇ ਲੋਕਾਂ ਨੂੰ ਕੁਛ ਮਦਦਗਾਰ ਮਿਲੇ। ਹਾਂਜੀ
ਹਾਂਜੀ ਸਰ, ਕੀ ਨਾਮ ਹੈ ਜੀ?
ਅਮਨਦੀਪ ਜੀ।
ਇਹ ਕਿਹੜੀ ਜਗ੍ਹਾ ਤੋਂ ਹੋ ਤੁਸੀਂ?
ਆਪਾਂ ਮਾਲਪੁਰ ਤੋਂ ਜੀ।
ਅੱਛਾ ਜੀ, ਮਾਲਪੁਰ ਤੋਂ। ਤਾਂ ਇੱਥੇ ਜਿਹੜੀ ਟ੍ਰੇਨ ਜਿਹੜੀ ਬੰਦ ਹੋ ਚੁੱਕੀ ਆ, ਸਟੇਸ਼ਨ ਉਜਾੜ ਬਣਿਆ ਪਿਆ ਤੇ ਦੁਕਾਨਾਂ ਦੇ ਕੰਮ ਵੀ ਜਿਹੜੇ ਬੰਦ ਹੋ ਗਏ ਨੇ, ਤੇ ਕੀ ਕਹਿਣਾ ਚਾਹੋਗੇ ਜੀ?
ਮੈਂ ਇਹੀ ਚਾਹੁੰਦਾ, ਜਿਹੜੀ ਇਹਨਾਂ ਲੋਕ ਉੱਦਾਂ ਵੀ ਇੰਟਰਸਟ ਰੱਖਦੇ ਟ੍ਰੇਨ ਦੇਖਣ ਦਾ, ਜਿੱਦਾਂ ਸ਼ੌਂਕ ਰੱਖਦੇ ਘੁੰਮਣ ਫਿਰਨ ਦਾ ਨਾ, ਇਹਦੇ ਨਾਲ ਇਹਦਾ ਟੂਰ ਜਿੱਦਾਂ ਟੂਰਿਜ਼ਮ ਦਾ, ਉੱਧਰੋਂ ਬਾਹਰਲੇ ਨਵਾਂ ਸ਼ਹਿਰ ਜਲੰਧਰ ਤੋਂ ਘੁੰਮਣ ਵੀ ਜਾਂਦੇ ਲੋਕ, ਉਹ ਸਾਰਾ ਠੱਪ ਆ ਕਾਰੋਬਾਰ, ਅੱਡੇ ਜਿੱਦਾਂ ਸਾਰਾ ਬੰਦੇ ਹੀ ਆ ਨਾਲ ਦਾ। ਹਾਂਜੀ।
ਤੇ ਕੀ ਸੋਚ ਰੱਖਦੇ ਹੋ ਕਿ ਟ੍ਰੇਨ ਵੀ ਚੱਲਣੀ ਚਾਹੀਦੀ ਹੈ, ਕਿੰਨਾ ਕੁ ਤੁਸੀਂ ਇਹ ਉਮੀਦ ਰੱਖਦੇ ਹੋ?
ਇਹ ਵਿਰਾਸਤ ਵਾ ਜੀ, ਇਹ ਜਿੱਦਾਂ ਇਤਿਹਾਸਕ ਸਟੇਸ਼ਨ ਵਾ, ਇਹਨੂੰ ਚੱਲਣਾ ਹੀ ਚਾਹੀਦਾ ਹੈ। ਹਾਂਜੀ ਹਾਂਜੀ। ਅਤੇ ਇੱਧਰ ਇੰਡਸਟਰੀ ਏਰੀਆ ਵੀ ਹੈ ਜਿੱਦਾਂ, ਥੋੜ੍ਹਾ ਉਹਦਾ ਵੀ ਬੈਨੀਫਿਟ ਹੋ ਸਕਦਾ।
ਤੇ ਕਿੰਨੇ ਕੁ ਲੋਕ ਟ੍ਰੇਨ ਦੇ ਵਿੱਚ ਚੜ੍ਹ ਜਾਂਦੇ ਸੀ ਡੇਲੀ ਅਪ ਡਾਊਨ ਜਿਹੜੇ ਕਰਦੇ?
ਡੇਲੀ ਢਾਈ ਤਿੰਨ ਸੌ ਬੰਦਾ ਆ ਜਾਂਦਾ।
ਢਾਈ ਤਿੰਨ ਸੌ ਬੰਦਾ।
ਹਾਂਜੀ ਹਾਂਜੀ, ਢਾਈ ਤਿੰਨ ਸੌ ਬੰਦਾ ਅਪ ਡਾਊਨ ਕਰਦਾ ਸੀ।
ਤੇ ਇਸ ਤੋਂ ਬਿਨਾਂ ਬੱਸਾਂ ਦੇ ਵੀ ਕੋਈ ਆਵਾ ਆਵਾਜਾਈ ਹੈਗੀ ਇੱਧਰ?
ਬੱਸਾਂ ਦੀ ਹੈਗੀ, ਪਰ ਕੋਸਟਲੀ ਬਹੁਤ ਆ। ਸੰਡੇ ਨੂੰ ਤਾਂ ਚੱਲਦੀਆਂ ਨਹੀਂ, ਜਿੱਦਾਂ ਕੋਈ ਰੂਟ ਨਹੀਂ ਹੈਗਾ ਉਹਨਾਂ ਦਾ। ਜਿੱਦਾਂ ਇੱਥੋਂ ਮਾਲਪੁਰ ਅਲੱਗ ਵਾ, ਉੱਥੋਂ ਸੈਲਾ ਅਲੱਗ ਵਾ, ਜਿੱਦਾਂ ਗੜ੍ਹਸ਼ੰਕਰ ਅਲੱਗ ਅਲੱਗ ਰੂਟ ਵਾ ਜਿੱਦਾਂ ਹੈ ਨਾ। ਫਿਰ ਥੋੜ੍ਹਾ ਮਹਿੰਗਾ ਵੀ ਆ, ਕੋਸਟਲੀ ਵੀ ਉਹ ਪੈਂਦਾ, ਅਤੇ ਰੇਲਵੇ ਸਸਤਾ ਪੈਂਦਾ ਸੀ ਲੋਕਾਂ ਨੂੰ। ਇਹਦਾ ਵੀ ਬਹੁਤ ਫਰਕ ਵਾ।
ਤੇ ਅੱਜ ਇੱਥੇ ਬੈਠੇ ਹੋ ਤੁਸੀਂ ਸਟੇਸ਼ਨ ਦੇ ਉੱਤੇ, ਤੇ ਕਿੱਦਾਂ ਦਾ ਮਨ ਦੇ ਵਿੱਚ ਵਿਚਾਰ ਆ ਰਿਹਾ?
ਹਾਂਜੀ ਹਾਂਜੀ, ਆ ਰਹੇ ਆ ਜੀ, ਬਹੁਤ ਚੰਗਾ ਨਹੀਂ ਲੱਗਣ ਡਿਆ ਪਰ ਇੱਥੇ ਹਾਂਜੀ ਹਾਂਜੀ ਹਾਂਜੀ, ਹੋ ਰਹੇ ਆ ਜੀ।
ਤੇ ਭਾਵੁਕ ਹੋ ਰਹੇ ਹੋ ਅੱਜ, ਕੀ ਕਹਿਣਾ ਚਾਹੋਗੇ?
ਮੈਂ ਇਹੀ ਚਾਹੁੰਦਾ, ਉੱਥੋਂ ਮੰਗ ਕਰਦੇ ਰਵਨੀਤ ਬਿੱਟੂ ਜੀ ਤੋਂ ਵੀ ਇਹਨੂੰ ਜਲਦੀ ਤੋਂ ਜਲਦੀ ਚਾਲੂ ਕੀਤਾ ਜਾਵੇ।
ਸੋ ਇਸ ਅ, ਜੈਜੋ ਸਟੇਸ਼ਨ ਤੇ, ਜੋ ਰੇਲਵੇ ਸਟੇਸ਼ਨ ਹੈ, ਉੱਥੇ ਇੱਕ ਧਰਮਸ਼ਾਲਾ ਵੀ ਬਣੀ ਹੋਈ ਹੈ। ਸੋ ਸੱਤ ਕਮਰਿਆਂ ਨਾਲੇ ਬਣੀ ਧਰਮਸ਼ਾਲਾ ਜੋ ਹੁਣ ਬੰਦ ਹੋ ਚੁੱਕੀ ਹੈ, ਤੇ ਬਾਬਾ ਜੀ ਸਾਹਮਣੇ ਬੈਠੇ ਲੰਗਰ ਪ੍ਰਸ਼ਾਦੇ ਜੋ ਤਿਆਰ ਕਰ ਰਹੇ ਨੇ, ਤੇ ਬਾਬਾ ਜੀ ਨਾਲ ਵੀ ਗੱਲ ਕਰਾਂਗੇ। ਬਾਬਾ ਜੀ, ਹਾਂਜੀ, ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦਿਆਂ ਨੂੰ ਜੀ?
हो गया दस बारह साल।
ਦਸ ਬਾਰਾਂ ਸਾਲ ਇੱਥੋਂ ਹੀ ਹੋ ਤੁਸੀਂ?
हाँ जी।
ਤੇ ਇੱਥੋਂ ਟ੍ਰੇਨ ਵੀ ਬੰਦ ਹੋ ਚੁੱਕੀ ਹੈ, ਕਿੰਨਾ ਕਿੱਦਾਂ ਲੱਗਦਾ ਕੂਕਾਂ ਹੁਣ ਨਹੀਂ ਸੁਣਦੀਆਂ ਟ੍ਰੇਨ ਦੀਆਂ?
ट्रेनें कहाँ आ रही है? ट्रेनें कहाँ आ रही है?
हाँ, कितना टाइम हो गया ट्रेन की कूक सुन सुने हुए?
चार पाँच साल हो गया, लॉकडाउन से पहले से है।
सुनना चाहते हो भी?
हाँ जी, हाँ जी, क्यों नहीं।
हाँ, चेहरे पे खुशी आ गई, ट्रेन ट्रेन चलने का नाम लिया तो चेहरे पे एक खुशी की झलक दिखाई दे रही है। तो खाना बना रहे हो आज?
हाँ जी।
अच्छा, खुद ही बनाते हो?
हाँ, देख रहे हैं आप।
और अकेले रहते हो, परिवार नहीं है साथ में?
नहीं नहीं, परिवार वगैरह नहीं, अकेले।
हम्म। तो राहगीर भी यहाँ पे आते हैं?
आते हैं कभी कभी, नहीं तो राहगीर ट्रेनें बंद है तो राहगीर कहाँ से आएंगे।
हम्म।
हाँ जी।
ਦੋਸਤੋ, ਇਹ ਜਿਹੜੇ ਪੇੜੇ ਦੇਖ ਰਹੇ ਹੋ ਇਸੇ ਸਟੇਸ਼ਨ ਤੇ ਇਹ ਚਾਵਲ ਵਾਲੇ ਜਿਹੜੇ ਭਾਈ ਸਾਹਿਬ ਨੇ, ਰਾਮ ਜੀ ਦੀ ਹੱਟੀ ਵਾਲੇ, ਇਹਨਾਂ ਵੱਲੋਂ ਤਿਆਰ ਕੀਤੇ ਜਾਂਦੇ ਨੇ ਤੇ ਕਾਫੀ ਸਮੇਂ ਤੋਂ ਇਹਨਾਂ ਦੀ ਦੁਕਾਨ ਚੱਲ ਰਹੀ ਹੈ ਤੇ ਜੋ ਵੀ ਇੱਥੇ ਪੈਸੇਂਜਰ ਆਉਂਦੇ ਸਨ ਉਹ ਇਹ ਪੇੜੇ ਸਪੈਸ਼ਲ ਤਿਆਰ ਕਰਵਾ ਕੇ ਇੱਥੋਂ ਲੈ ਕੇ ਜਾਂਦੇ ਤੇ ਪੂਰੇ ਪੰਜਾਬ ਭਰ ਦੇ ਵਿੱਚ ਇਹ ਬਹੁਤ ਹੀ ਮਸ਼ਹੂਰ ਨੇ। ਸੋ ਅਸੀਂ ਵੀ ਖਾ ਰਹੇ ਹਾਂ, ਕਾਫੀ ਟੇਸਟੀ ਨੇ। ਹਾਂਜੀ, ਕਿੱਦਾਂ ਕੀ ਕਹਿਣਾ ਚਾਹੋਗੇ ਜੀ?
ਕਹਿਣਾ ਤਾਂ ਇਹੀ ਚਾਹਾਂਗੇ ਵੀ ਜਿਹੜਾ ਵੀ ਇੱਥੇ ਆਊਗਾ ਉਹ ਇਸ ਪੇੜੇ ਦੇ ਨਾਲ ਜ਼ਰੂਰ ਖਾ ਕੇ ਦੇਖੇ ਇੱਕ ਵਾਰੀ, ਅਤੇ ਇੱਥੇ ਘੁੰਮਣ ਨੂੰ ਵੀ ਆ ਸਕਦੇ ਆ। ਵਧੀਆ ਏਰੀਆ ਆ, ਜੋ ਹਵਾ ਆ ਉਹ ਵੀ ਬਹੁਤ ਵਧੀਆ ਆ, ਚੱਲ ਰਹੀ ਆ, ਸਹੀ ਆ, ਠੀਕ ਠਾਕ ਆ ਜੀ ਸਾਰੀ।
ਦੇਖੋ ਜੀ, ਰੇਲਵੇ ਜੇਜੋਂ ਸਟੇਸ਼ਨ ਦੇ ਵਿੱਚ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਚਾਰ ਪੰਜ ਸੌ ਬੰਦਾ ਕੰਮ ਕਰਦਾ ਸੀ, ਜਿਨ੍ਹਾਂ ਨੂੰ ਰੋਜ਼ਗਾਰ ਮਿਲਿਆ ਸੀ। ਪੱਥਰ ਇੱਥੇ ਟੁੱਟਦਾ ਸੀ। ਆਦਮਪੁਰ ਦਾ ਹਵਾਈ ਅੱਡਾ ਇਸ ਪੱਥਰ ਤੋਂ ਬਣਿਆ। ਗੋਪਾਲ ਪੇਪਰ ਮਿਲ ਜਗਾਧਰੀ ਇੱਥੋਂ ਖੜ ਜਾਂਦੀ ਸੀ, ਬਹੱਤਰ ਗੱਡੀਆਂ ਰੋਜ਼ ਲੱਦਦੀਆਂ ਸੀ। ਯੂਪੀ ਨੂੰ ਬਗੜ ਦਾ ਕਾਰੋਬਾਰ ਚੱਲਦਾ ਸੀ, ਊਂਟ, ਖੱਚਰਾਂ, ਘੋੜੇ, ਗੱਡੇ, ਉਹਨਾਂ ਪਰ ਮਾਲ ਆਉਂਦਾ ਸੀ ਤੇ ਅੱਗੇ ਜਾਂਦਾ, ਰੇਲ ਗੱਡੀ 'ਚ ਭਰ ਕੇ ਜਾਂਦਾ ਸੀ। ਹਿਮਾਚਲ ਦਾ ਸਾਰਾ ਅੰਬ ਰੇਲ ਗੱਡੀ ਦੁਆਰਾ ਜਲੰਧਰ ਨੂੰ, ਫਗਵਾੜਾ, ਬੰਗਾ ਇੱਥੇ ਸਪਲਾਈ ਹੁੰਦਾ ਸੀ। ਹੁਣ ਜਿਹੜਾ ਇਸ ਵੇਲੇ ਉਜਾੜ ਪਿਆ ਆ, ਅਸੀਂ ਇਹ ਚਾਹੁੰਦੇ ਹਾਂ ਕਿ ਇਸ ਸਟੇਸ਼ਨ ਦੀ ਫਿਰ ਡਿਵੈਲਪਮੈਂਟ ਹੋਵੇ। ਹਿਮਾਚਲ ਸਰਕਾਰ ਚਾਹੇ ਤਾਂ ਸਟੇਸ਼ਨ ਦੀ ਲਾਈਨ ਨੂੰ ਅੱਗੇ ਲੈ ਕੇ ਇਹਦਾ ਵੀ ਹੋਰ ਡਿਵੈਲਪਮੈਂਟ ਕਰ ਸਕਦੀ ਹੈ, ਜੇ ਰਲ ਕੇ ਕੰਮ ਕਰਨ। ਇੱਥੋਂ ਚਾਰ ਪੰਜ ਕਿਲੋਮੀਟਰ ਤੇ ਇੱਕ ਨਵਾਂ ਪ੍ਰੋਗਰਾਮ ਬਣ ਰਿਹਾ, ਇਹ ਬਣ ਰਿਹਾ ਉਹ ਡਰੱਗ ਫਾਰਮ, ਜੇ ਉਹ ਵੀ ਰਲ ਕੇ ਕਰ ਦੇਣ ਤਾਂ ਕਿਤੇ ਹੋਰ ਵਧੀਆ। ਡਰੱਗ ਪਾਰਕ ਜੀ, ਦਵਾਈਆਂ ਦੀ ਫੈਕਟਰੀ ਕਹਿੰਦੇ ਲੱਗ ਰਹੀ ਹੈ, ਤੇ ਉਹ ਵੀ ਨਾਲ ਰਲ ਕੇ ਸਹਿਮਤ ਹੋਣ ਤਾਂ ਹੋਰ ਵੀ ਹੋਇਆ। ਮੁਕੇਸ਼ ਅਗਨੀਹੋਤਰੀ ਨੂੰ ਅੱਜ ਕੀ ਹਦਾਇਤ ਕੀਤੀ ਜਾਂਦੀ ਕਿ ਇਹਨੂੰ ਚਾਲੂ ਕਰਕੇ ਦੁਬਾਰਾ ਆਪਣਾ ਕਰੇ, ਜਦ ਕਿ ਆਦਮਪੁਰ ਦਾ ਹਵਾਈ ਅੱਡਾ ਤੇ ਰੇਲਵੇ ਸਟੇਸ਼ਨ ਜੇਜੋਂ ਦਾ ਉਹਦੇ ਨਾਲ ਅਟੈਚ ਹੈ। ਮੈਂ ਇੰਨਾ ਹੀ ਚਾਹਣਾ ਚਾਹੁੰਦਾ।
ਹਾਂਜੀ ਸਰ, ਇਹ ਚਮਚੇ ਦਾ ਕੀ ਇਤਿਹਾਸ ਰਿਹਾ ਹੈ ਜੀ? ਕੀ ਇਹ ਬ- ਦੱਸੋ।
ਚਮਚਾ ਜੀ ਸਾਡੇ ਬਜ਼ੁਰਗਾਂ ਦੇ ਹੱਥਾਂ ਦਾ ਹੈ, ਘੱਟੋ ਘੱਟ ਵੀ ਅੱਸੀ ਸਾਲ ਪੁਰਾਣਾ ਹੈ।
ਉਹ ਬੱਲੇ,
ਤੇ ਇਸ ਚਮਚੇ ਨਾਲ ਘੱਟੋ ਘੱਟ ਦੋ ਕਰੋੜ ਰੁਪਏ ਦੀ ਚਾਹ ਲੋਕਾਂ ਨੂੰ ਪਿਲਾਤੀ ਹੈ ਜੀ।
ਦੋ ਕਰੋੜ ਰੁਪਏ ਦੀ ਚਾਹ।
ਕਰੋੜ ਰੁਪਏ ਦੀ ਚਾਹ ਫਿਰ ਦੇਖ ਲਓ ਵੀ ਅੱਸੀ ਸਾਲ 'ਚ ਕਿੰਨੀ ਕੁ ਚੱਲਦੀ ਹੋਊਗੀ। ਉਸ ਵੇਲੇ ਕਾਰੋਬਾਰ ਬਹੁਤ ਸੀਗਾ ਤੇ ਇਹ ਉੱਦਾਂ ਦਾ ਉੱਦਾਂ ਹੀ ਹੈ, ਸਾਡੀ ਤੀਹ ਪੀੜ੍ਹੀ ਨੂੰ ਵਰਤ ਰਹੀ ਹੈ।
ਅੱਛਾ, ਬੱਲੇ ਬੱਲੇ,
ਹਾਂ, ਇਸ ਬਜ਼ੁਰਗਾਂ ਦੀ ਇੱਕ ਨਿਸ਼ਾਨੀ ਸਾਂਭ ਕੇ ਰੱਖੀ ਹੋਈ। ਹਾਂ, ਆਉਣ ਵਾਲੇ ਸਮੇਂ ਸਟੀਲ ਨਹੀਂ ਹੈ, ਪਿੱਤਲ ਦਾ, ਜਿੱਦਾਂ ਚਮਕਾਓ ਉਹਦੇ ਸੋਨੇ ਵਾਂਗੂ ਚਮਕਦਾ।
ਠੀਕ ਹੈ, ਠੀਕ ਹੈ।
ਲੋਕ ਇੱਦਾਂ ਕਹਿੰਦੇ ਵੀ ਸੋਨੇ ਦਾ ਤਾਂ ਨਹੀਂ ਹੈ, ਜਦ ਕਿ ਹੈਗਾ ਪਿੱਤਲ ਦਾ ਹੀ ਹੈ।
ਹਾਂਜੀ, ਇਹ ਘੜੇ ਪਏ ਜਿਹੜੇ, ਇਹਦਾ ਕੀ ਇਤਿਹਾਸ ਹੈ?
ਇਹ ਘੜੇ ਦੇਖੋ ਜੀ, ਜਦ ਦੀ ਦੁਕਾਨ ਹੈ ਜਦ ਦੇ ਘੜੇ ਰੱਖੇ ਬਜ਼ੁਰਗਾਂ ਨੇ। ਉਸ ਵੇਲੇ ਪਾਣੀ ਦੀ ਬਹੁਤ ਕਿੱਲਤ ਸੀ, ਰੇਲ ਗੱਡੀ ਰਸਤੇ ਨਵੇਂ ਸ਼ਹਿਰ ਤੋਂ ਪਾਣੀ ਆਉਂਦਾ ਤਾਂ ਇਹਨੂੰ ਭਰਦੇ ਹੁੰਦੇ ਸੀ।
ਅੱਛਾ ਜੀ।
ਹੁਣ ਤਾਂ ਚਲੋ ਆਪਣੀ ਟੂਟੀਆਂ ਲੱਗ ਗਈਆਂ ਤਾਂ ਭਰੇ ਜਾਂਦੇ ਆ। ਇਹ ਜਦ ਦੀ ਅੱਧੇ ਲਈ ਚੱਲੀ ਜਾਂਦੀ, ਹੁਣ ਤਾਂ ਥੋੜੇ ਰਹਿ ਗਏ।
ਹੂੰ।
ਨਹੀਂ ਤਾਂ ਹਾਂ, ਅੰਗਰੇਜ਼ਾਂ ਦੇ ਟਾਈਮ ਦੇ ਜੀ, ਉੱਨੀ ਸੌ ਸੰਤਾਲੀ ਤੋਂ ਪਹਿਲਾਂ, ਉੱਨੀ ਸੌ ਪੰਤਾਲੀ ਦੀ ਦੁਕਾਨ ਹੈ ਸਾਡੀ।
ਅੱਛਾ ਅੱਛਾ, ਉਦੋਂ ਦੇ ਘੜੇ ਪਏ ਇੱਥੇ।
ਹਾਂਜੀ, ਜਦ ਦੇ ਅਸੀਂ ਇੱਥੇ ਹੀ ਬਸ। ਬਦਲੀ ਜਾਂਦੇ ਨਾ ਜੀ, ਜਿੱਦਾਂ ਪੁਰਾਣਾ ਹੋ ਗਿਆ ਫਿਰ ਨਵਾਂ ਆ ਜਾਣਾ, ਜਦ ਦਾ ਹੀ ਚੱਲੀ ਜਾਂਦਾ ਕੰਮ।
ਅੱਛਾ।
ਇਹ ਉੱਨੀ ਸੌ ਚੁਰਾਸੀ ਤੋਂ ਪਹਿਲਾਂ ਦੇ ਆ। ਹੁਣ ਤਾਂ ਬਣਾਉਂਦਾ ਹੀ ਨਹੀਂ ਕੋਈ ਵੀ, ਘੁਮਾਰ ਬਣਾ ਹੀ ਨਹੀਂ ਸਕਦੇ ਜਿੱਦਾਂ ਦੇ ਇਹ ਬਣੇ ਹੋਏ ਆ।
ਹਾਂਜੀ ਸਰ, ਆਹ ਜਿਹੜੀ ਚੀਜ਼ ਬਣੀ ਹੈ, ਕੀ ਚੀਜ਼ ਹੈ ਜੀ ਇਹ ਬਣਾਈ ਹੋਈ?
ਇਹ ਭਾਜੀ ਇਹ ਨਾ ਜਿੱਦਾਂ ਇੱਥੇ ਟ੍ਰੇਨ ਦਾ ਡੱਬਾ ਆਉਂਦਾ ਸੀ, ਜਦੋਂ ਉਹਦਾ ਡਾਇਰੈਕਸ਼ਨ ਚੇਂਜ ਕਰਦੇ ਸੀ ਹੈ ਨਾ, ਇੱਥੋਂ ਨਾ ਇਕੱਲਾ ਹੀ ਬੰਦਾ ਇੱਦਾਂ ਚ ਘੁਮਾ ਦਿੰਦਾ ਹੁੰਦਾ ਸੀ ਟ੍ਰੇਨ ਪੂਰੀ।
ਅੱਛਾ ਜੀ। ਅੱਛਾ।
ਇੱਕ ਪੂ ਪੱਲ ਥੱਲੇ ਬੈਰਿੰਗ ਲੱਗਾ ਆ, ਇਕੱਲਾ ਬੰਦਾ ਪੂਰਾ ਡੱਬਾ ਘੁਮਾ ਦਿੰਦਾ ਸੀ।
ਅੱਛਾ, ਇਕੱਲੇ ਨੇ ਘੁਮਾ ਦੇਣੀ। ਅੱਛਾ। ਹੂੰ।
ਹਾਂਜੀ ਹਾਂਜੀ। ਅਤੇ ਹੈ ਨਹੀਂ ਮੇਰੇ ਖਿਆਲ ਨਾਲ ਇੰਡੀਆ 'ਚ ਇੱਕੋ ਹੀ ਆ ਇਹ।
ਅੱਛਾ, ਪੂਰੇ ਇੰਡੀਆ ਦੇ ਵਿੱਚ ਇਕੱਲੀ ਇੱਕੋ ਹੀ ਇਹ ਜੈਜੋਂ ਦੇ ਵਿੱਚ ਇਹ ਜਗ੍ਹਾ ਜਿਹੜੀ ਇਹ ਚ- ਇਹ ਚੀਜ਼ ਬਣੀ ਹੈ ਨਾ।
ਹਾਂਜੀ ਹਾਂਜੀ, ਇੱਕੋ ਹੀ ਇੱਕੋ ਇਤਿਹਾਸ ਇਹ ਇਹ ਹਾਂ, ਇਹ ਇੱਕੋ ਹੀ ਅੰਗ- ਅੰਗਰੇਜ਼ਾਂ ਦੇ ਟਾਈਮ ਦੇ ਕੋਲੇ ਵਾਲਾ, ਉਦੋਂ ਜਦੋਂ ਇੰਜਣ ਆਉਂਦਾ ਹੁੰਦਾ ਸੀ ਉਦੋਂ ਇਹਨਾਂ ਚੇਂਜ ਘੁਮਾਉਂਦੇ ਸੀ।
ਹੂੰ। ਤੇ ਹੁਣ ਜਿਹੜਾ ਡਿਊਟੀ ਦਿੰਦਾ ਸੀ ਉਹ ਬੰਦਾ ਹੁਣ ਛੁੱਟੀ ਤੇ?
ਨਹੀਂ, ਉਹ ਰਿਟਾਇਰਮੈਂਟ ਹੋ ਗਏ ਗਾਹਾਂ ਤੋਂ ਗਾਹਾਂ, ਜਿੱਦਾਂ ਟ੍ਰੇਨ ਫਿਰ ਡੀਜ਼ਲ ਵਾਲੀ ਆਉਣ ਲੱਗ ਪਈ, ਹੁਣ ਸ਼ਾਇਦ ਬਿਜਲੀ ਵਾਲੀ ਅੱਗੇ ਚੱਲੂਗੀ।
ਹੂੰ। ਹਾਂਜੀ ਸਰ, ਆਹ ਜਿਹੜੀ ਲਾਈਨ ਖਤਮ ਹੋਈ ਹੈ, ਕੀ ਇਹਦਾ ਹੈਗਾ ਰ- ਇੱਥੇ?
ਇੱਥੇ ਜਿੱਦਾਂ ਉਹ ਸਾਈਡ ਜਿਹੜੀ ਆਣ ਕੇ ਇੱਥੇ ਜੁੜ ਜਾਂਦੀ ਸੀ, ਫਿਰ ਡੱਬਾ ਐਂ ਹੋ ਜਾਂਦਾ ਸੀ ਮੂੰਹ, ਫਿਰ ਇਹਨੂੰ ਐਂ ਘੁਮਾ ਕੇ ਫਿਰ ਉਹਦਾ ਇੰਜਣ ਦਾ ਮੂੰਹ ਐਂ ਨੂੰ ਕਰ ਲੈਂਦੇ ਸੀ।
ਅੱਛਾ। ਹੂੰ। ਅੱਛਾ, ਤੇ ਇਹ ਲਾਈਨ ਇੱਧਰਲੇ ਪਾਸੇ ਜਾਂ ਉਹ ਦੂਸਰੀ ਸਾਈਡ ਵੀ ਬਣੀ ਹੋਈ ਜਿੱਦਾਂ?
ਨਾ, ਦੂਸਰੀ ਸਾਈਡ ਦੀ ਇੱਥੇ ਹੀ ਤੱਕ ਹੀ ਆ, ਉਹ ਉੱਥੇ ਤੱਕ ਹੀ ਆ।
ਅੱਛਾ, ਇੱਥੇ ਤੱਕ ਹੀ ਹੈ।
ਜਿੱਦਾਂ ਉਹ ਵੀ ਇੰਜਣ ਘੁਮਾਉਣ ਨੂੰ।
ਹੂੰ।
ਹਾਂਜੀ ਹਾਂਜੀ, ਉਹਨੂੰ ਹੈਂਡਲ ਨੂੰ ਉਹਦੇ ਨਾ ਲੱਗਾ, ਉਹਨੂੰ ਤੋੜਨੇ ਨੂੰ ਉਹਨੂੰ ਟਾਇਰ ਲੱਗਾ ਨਹੀਂ ਉਹਦੀ ਤਾਂ ਥੱਲੇ।
ਅੱਛਾ, ਤੇ ਉਹ ਹੈਂਡਲ ਲੱਗਾ ਨਾਲ ਸਾਹਮਣੇ?
ਹਾਂਜੀ ਹਾਂਜੀ, ਬ੍ਰੇਕ, ਉਹ ਬ੍ਰੇਕ ਵਾ।
ਅੱਛਾ, ਬ੍ਰੇਕ ਆ ਉਹ।
ਹਾਂਜੀ ਹਾਂਜੀ, ਜੇ ਰੋਕਣਾ ਹੋਵੇ ਇੱਥੇ।
ਹੂੰ।